ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ ਤੁਹਾਡਾ ਸਵਾਗਤ ਹੈ। ਟਿੱਬੀ ਵਾਲੇ ਖੇਤ ਪਹੁੰਚ ਚੁੱਕੇ ਹਾਂ, ਸਾਢੇ ਕੁ ਪੰਜ ਦਾ ਟਾਈਮ ਸੁਬਾਹ ਤੇ ਮੋਟਰ ਵਾਲੇ ਕਿਆਰੇ ਬਦਲਣ ਬਦਲਣ ਆਏ ਆ ਤੇ ਅੱਗੇ ਜਾਣ ਵਾਲੇ ਖੇਤ ਰੇਹ ਖਿਲਾਰਨ ਜਾ ਰਹੇ ਸੀਗੇ ਤੇ ਇੱਧਰ ਆਏ ਸੋਲਰ ਮੋਟਰ ਦੇਖਣ ਵਾਲੇ ਵੀ ਬਟਨ ਛੱਡਿਆ ਸੀ ਕਿ ਨਹੀਂ। ਕੱਲ੍ਹ ਬਟਨ ਛੱਡਿਆ ਪਿਆ ਸੀ ਕੱਲ੍ਹ ਦਾ ਚਾਚਾ ਸ਼ਾਮ ਦਾ ਜੋਤ ਦਾ ਤੇ ਕਿਆਰਾ ਆਪਾਂ ਉਰਲਾ ਕੰਨੀ ਵਾਲਾ ਵੱਲੋਂ ਮੋਟਰ ਕੰਨੀ ਵਾਲਾ ਕਰਤਾ ਤੇ ਹੁਣ ਜਾਵਾਂਗੇ ਆਪਾਂ ਜੰਡ ਵਾਲੇ ਖੇਤ ਟਰੈਕਟਰ ਤੇ। ਚਾਚਾ ਤੇ ਜੋਤ ਗਏ ਲੈ ਕੇ ਰੇਹ, ਔਰਲਾ ਕਿਆਰਾ ਆਪਾਂ ਛੱਡਤਾ, ਫੱਟੀ ਕੱਢਤੀ ਤੇ ਪਰਲੇ ਦੋਨੇ ਬੰਦ ਕਰਤੇ। ਇੱਕ ਕਿਆਰਾ ਹੀ ਲੱਗਦਾ ਇੱਥੇ ਰੋਜ਼ ਆਪਣਾ ਤੇ ਸਾਢੇ ਕੁ ਛੇ ਸਵਾ ਛੇ ਚੱਲ ਪੈਂਦੀ ਆ ਮੋਟਰ ਆਪਣੀ। ਇਹ ਨਵੀਂ ਲਾਈ ਆ, ਪਾਣੀ ਬਹੁਤ ਵਧੀਆ ਬਣ ਗਿਆ। ਨਰਮੇ ਵਾਲਾ ਵਾਹਣ ਸੀ ਰੇਤਲਾ, ਝੋਨਾ ਚੰਗਾ ਚੱਲਿਆ ਆਪਣਾ। ਤੇ ਦੂਜੇ ਦੋਨੇ ਕਿਆਰੇ ਆਪਾਂ ਬੰਦ ਕਰਤੇ ਆ ਤੇ ਚੱਲ ਪਊਗੀ ਆਪੇ ਸਾਢੇ ਕੁ ਛੇ ਵਜੇ ਸਵਾ ਛੇ ਤੇ ਰੋਜ਼ ਇੱਕ ਹੀ ਲੱਗਦਾ ਤੇ ਕਿਆਰਾ। ਤੇ ਬ੍ਰਦਰ ਵੀ ਆਇਆ ਸੀ ਨਾਲ, ਮੋਟਰਸਾਈਕਲ ਤੇ ਆਏ ਸੀ ਬਾਅਦ ਚ। ਚਾਚਾ ਤੇ ਉਹ ਜਾ ਵੜੀ ਸੀ ਰੇਹ ਲੈ ਕੇ ਤੇ ਇੱਧਰ ਛੱਡ ਕੇ ਤੇ ਹੁਣ ਆਪਾਂ ਪਹੁੰਚ ਗਏ ਹਾਂ ਜਾਣ ਆਪਾਂ ਵਾਲੇ ਖੇਤ ਤੇ ਆਪਣੀ ਡਿਊਟੀ ਲਾਈ ਆ ਰੇਹ ਰਲਾ ਕੇ ਰੱਖਣ ਤੇ। ਇੱਥੇ ਚਾਚਾ ਜੋਤ ਤੇ ਬ੍ਰਦਰ ਪਾਉਣਗੇ ਕਰਨ ਰੇਹ ਖਿਲਾਰਨਗੇ। ਦਿਖਾਵਾਂਗੇ ਤੁਹਾਨੂੰ ਅੱਜ ਦਾ ਬਲੌਗ। ਕੀਲਾ ਬਾਈ ਵੀ ਜਾਂਦਾ ਸੀ ਆ ਗਿਆ ਤੇ ਪਟਾਰਾ ਵੀ ਪਾਉਣਾ ਵਿੱਚ, ਪਟਾਰਾ ਤੇ ਰੇਹ ਰਲਾ ਕੇ ਜਿਹੜਾ ਵੱਡੇ ਝੋਨੇ 'ਚ ਜਿਹੜਾ ਪਹਿਲਾਂ ਬੀਜਿਆ ਸੀ ਖੇਤਾਂ ਉਹਦੇ ਵਿੱਚ ਪਾਉਣਗੇ ਚਾਚਾ ਤੇ ਬ੍ਰਦਰ ਤੇ ਜੋਤ ਡਾਈ ਤੇ ਯੂਰੀਆ ਰਲਾ ਰਲਾ ਕੇ ਦੇਵਾਂ ਤੇ ਉਹ ਇੱਧਰ ਆਪਣਾ ਨਵਾਂ ਝੋਨਾ ਲਾਇਆ ਜਿਹੜਾ ਮੇਲ ਫੀਮੇਲ ਵਾਲਾ, ਉਹ 'ਚ ਪਾਊਗਾ ਆਪਣਾ। ਰਲਾ ਕੇ ਰੱਖਤੀ ਸੀਗੀ ਤੇ ਉਹ ਬ੍ਰਦਰ ਤੇ ਚਾਚਾ ਲੈ ਗਏ ਸੀਗੇ ਤੇ ਜੋਤ ਪਾਊਗਾ ਆਪਣੀ ਰੇਹ। ਥੋੜ੍ਹੀ ਥੋੜ੍ਹੀ ਪਾਉਣੀ ਆ ਆਪਣੀ ਦਸ ਕਿੱਲੋ ਇੱਕ ਵਾਰੀ 'ਚ। ਤੇ ਕਿੱਦਾਂ ਲੱਗਿਆ ਆਪਣੀ ਕਲਾਕਾਰੀ ਪਟਾਰੇ ਤੇ ਰੇਹ ਤੇ ਪਟਾਰੇ ਨਾਲ ਫਾਰਮਰ ਲਿਖਿਆ। ਕਮੈਂਟ ਤੇ ਲਾਈਕ ਤੇ share ਜ਼ਰੂਰ ਕਰ ਦਿਆ ਕਰੋ ਵਲੋਗ ਨੂੰ ਬਾਈ, ਜੋ ਵੀ ਵੇਖਦੇ ਆਪਣੀ। ਤੇ ਰਲਾ ਕੇ ਰੱਖੇ ਹੋਏ ਆਪਣੇ, ਉਹਨਾਂ ਨੂੰ ਰਲਾ ਕੇ ਰੱਖ ਦਈਦੇ ਆ ਦੋਨੇ ਚੀਜ਼ਾਂ ਇੱਧਰ ਅੱਡ ਉਹਨਾਂ ਦਾ। ਤੇ ਇੱਧਰ ਆਪਣੇ ਪੰਜਾਬ ਦਾ ਨਕਸ਼ਾ ਬਣਾਇਆ ਕਿੱਦਾਂ ਲੱਗਿਆ ਦੱਸਿਓ ਕਮੈਂਟਾਂ ਦੇ ਵਿੱਚ। ਤੇ ਸੂਰਜ ਵੀ ਚੜ੍ਹਿਆ ਆਪਣਾ, ਸਵਾ ਕੁ ਛੇ ਦਾ ਟਾਈਮ ਹੋ ਗਿਆ ਸੀਗਾ, ਸਾਢੇ ਕੁ ਛੇ ਦਾ। ਰਲਾ ਰਲਾ ਕੇ ਦੇਈ ਜਾਂਦੇ ਆਪਾਂ, ਜੋਤ ਵੀ ਲਈ ਜਾਂਦਾ ਭਰ ਭਰ ਆਪਦਾ ਝੋਲਾ ਇੱਧਰ ਡਾਈ ਤੇ ਯੂਰੀਆ ਵਾਲੇ ਦੂਜੇ ਫੇਲ ਫੀਮੇਲ ਫੇਲ ਫੀਮੇਲ ਝੋਨੇ ਦੇ ਵਿੱਚ ਪਾਉਣ ਲਈ। ਤੇ ਆਪਾਂ ਜਾ ਰਹੇ ਹੁਣ ਅੰਦਰ ਨੱਕਾ ਪਾਣੀ ਨਿਕਲ ਜਾਂਦਾ ਸੀਗਾ ਜ਼ਿਆਦਾ ਭਰਿਆ ਸੀ ਝੋਨਾ ਤੇ ਉੱਧਰ ਬੰਦ ਕਰਤੇ ਸੀਗੇ ਨੱਕਾ ਮਿੱਟੀ ਵਗੈਰਾ ਲਾਉਣ ਤੇ ਪਰਲੇ ਪਾਸੇ ਵਾਲੇ ਲੰਮੇ ਮੇਲ ਫੀਮੇਲ ਪਰਲੇ ਪਾਸੇ ਕੰਨੇ ਵਾਲੇ ਆਪਣੇ ਟੋਕਾ ਛੱਡਣ। ਤੇ ਆਹ ਗੁਆਂਢੀਆਂ ਦੀ ਫੱਟੀਆਂ ਕਿਵੇਂ ਲੱਗੀਆਂ ਤੁਹਾਨੂੰ ਨੱਕੇ ਵਾਲੀਆਂ। ਆਹ ਤਾਂ ਸੀਮੈਂਟ ਫੱਟੀ ਤੇ ਅੱਗੇ ਦਿਖਾਵਾਂਗੇ ਤੁਹਾਨੂੰ ਲੱਕੜ ਵਾਲੀਆਂ ਫੱਟੀਆਂ ਲਾਈਆਂ ਨੱਕੇ ਬਣਾ ਕੇ।
ਚੁੱਕ ਕੇ ਰੱਖਣੀ ਸੌਖੀ ਸਾਈਡ ਤੇ ਤੇ ਲਾਉਣੀ ਸੌਖੀ ਹੈ ਫੱਟੀ। ਬਣਾਏ ਸੀਮੈਂਟਡ ਨੱਕੇ ਆ ਦੋਨੇ ਪਾਸੇ ਇੱਟਾਂ ਲਾ ਕੇ ਤੇ ਫੱਟੀਆਂ ਆਪਣੀਆਂ ਲੱਕੜਾਂ ਨਾਲ ਲਾਈਆਂ ਟੇਢੀਆਂ। ਪਾਣੀ ਉਹ ਨਾਲ ਵੈਸੇ ਲਾਉਣਾ ਪੈਂਦਾ ਇਹਦੇ, ਮਿੱਟੀ ਵਗੈਰਾ ਫੇਰ ਕੱਢਦਾ ਪਾਣੀ, ਉਹ ਚੱਕਣੀਆਂ ਸੌਖੀਆਂ, ਇਹ ਸੌਖਾ ਇਹਦਾ ਫੱਟੀ ਦਾ। ਤੇ ਬਾਹਰਲੇ ਪਾਸੇ ਲੱਗਦੀਆਂ ਨੱਕੇ ਦੇ। ਇੱਥੇ ਆਪਣਾ ਇਹਨਾਂ ਢੱਕਣ ਆਪਣਾ ਪਾਣੀ ਵਾਲਾ ਪਰਲੇ ਖਾਲੇ 'ਚੋਂ ਉਹ ਖਾਲਾ ਆਉਂਦਾ, ਘੋਰੇ ਨਹੀਂ ਆਉਂਦਾ ਟੇਢੇ ਲੋਟ, ਉਹਦੇ ਵਿੱਚੋਂ ਇੱਧਰ ਆਪਣਾ ਪਾਣੀ ਨੱਕਾ ਰੱਖਿਆ ਹੋਇਆ ਢੱਕਣ ਵਾਲਾ। ਤੇ ਆਪਾਂ ਵੀ ਘੇਰੇ ਲੋਟ ਆ ਗਏ ਸੀਗੇ ਤੇ ਵੱਟਾਂ ਵੀ ਵਧੀਆ ਉਹਨਾਂ ਨੇ ਬਣਾ ਕੇ ਰੱਖੀਆਂ ਚੌਰਸ ਤੁਰਨ ਫਿਰਨ ਨੂੰ। ਤੇ ਆਪਣੀ ਆ ਵੀ ਵੱਟ ਠੀਕ ਆ ਤੁਰਨ ਵਾਲੀ। ਤੇ ਆਹ ਕਿਆਰੇ 'ਚ ਪਾਣੀ ਘੱਟ ਸੀ ਉਰਲੇ 'ਚ ਤੇ ਪਰਲੇ 'ਚ ਜ਼ਿਆਦਾ ਸੀ ਵਿਚਾਲੜੇ 'ਚ। ਇਹਦੇ ਆਪਾਂ ਟੋਕ ਵੱਢਤੀ ਆ ਤੇ ਪਰਲੇ ਕਿਆਰੇ 'ਚ ਜਾਣ ਲੱਗ ਜੂ ਤੇ ਇਹਦੀ ਵੀ ਟੋਕ ਵੱਢਾਂਗੇ। ਤੇ ਇਹਦਾ ਕੀ ਤੇ ਪਾਣੀ ਨਹੀਂ ਆਉਣ ਲੱਗਿਆ ਸੀਗਾ ਇੱਧਰ, ਦੂਜੇ ਪਾਸੇ ਜਾਣ ਲੱਗਾ ਸੀ, ਪਰਲੇ ਕੰਨੀ ਵਾਲੇ ਕਿਆਰੇ 'ਚ ਵੱਢਤੀ ਸੀ ਟੋਕ, ਵੱਢਾਂਗੇ ਕਿਉਂਕਿ ਇਹਦਾ ਪਾਣੀ ਦੂਜੇ ਕਿਆਰੇ ਦਾ ਪੁੱਠਾ ਆਉਣ ਲੱਗ ਗਿਆ ਸੀਗਾ। ਤੇ ਹੁਣ ਇਹ ਟੋਕ ਬੰਨ੍ਹਤੀ ਸੀ ਆਪਾਂ ਤੇ ਦੂਜੇ ਪਾਸੇ ਵਾਲੀ ਮਤਲਬ ਕਿ ਇੱਧਰੋਂ ਛੱਡ ਦਾਂਗੇ। ਆ ਵੀ ਕੰਨੀ ਵਾਲਾ ਕਿਆਰੇ 'ਚ ਘੱਟ ਸੀਗਾ ਪਾਣੀ, ਵਿਚਾਲੜੇ ਕਿਆਰੇ ਦਾ ਪਾਣੀ ਨਿਕਲ ਕੇ ਇੱਧਰ ਆਉਣ ਲੱਗ ਜੂਗਾ ਉਰਲੇ ਪਾਸੇ। ਤੇ ਉਹ ਫਿਰਦੇ ਆਪਣੇ ਵਾਲੇ ਇਕੱਠੇ ਹੋ ਗਏ ਪਰਲੇ ਪਾਸੇ ਖਿਲਾ ਰਹੇ ਨੇ ਵੱਡੇ ਝੋਨੇ 'ਚ ਰੇਹ, ਤੇ ਇੱਧਰ ਖਿਲਾਰ ਰਹੇ ਸੀਗੇ, ਦੋ ਕਿਆਰੇ ਰਹਿੰਦੇ ਸੀ ਤੇ ਟੋਕਾਂ ਛੱਡ ਤੀਆਂ। ਤੇ ਘੇਰੇ ਲੋਟ ਖੱਡਾਂ ਵਗੈਰਾ ਦੇਖਣ ਆਏ ਸੀ ਆਪਾਂ, ਖੱਡਾਂ ਵਗੈਰਾ ਤਾਂ ਹੈ ਨਹੀਂ। ਤੇ ਖੱਡਾਂ ਇੱਕ ਦੋ ਸੀਗੀਆਂ, ਬੰਦ ਕਰਤੀਆਂ ਸੀ ਇੱਧਰ ਨਾਲ ਆਪਣੇ ਨਿਹੰਗ ਵਾਲੇ ਵਾਂਝ 'ਚ, ਇੱਧਰਲੇ 'ਚ ਨਮਦਰਾ ਜਿਹਾ ਕਿਆਰਾ। ਤੇ ਹੁਣ ਆ ਗਏ ਸੀ ਆਪਾਂ ਮੋਟਰ ਕੋਲ, ਪਨੀਰੀ ਆਪਣੀ ਖੜੀ ਆ, ਉੱਧਰ ਲਾਵਾਂਗੇ ਝੋਨਾ। ਮੰਗਲਵਾਰ ਨੂੰ ਕੱਦੂ ਕਰਨਾ, ਇੱਥੋਂ ਲੈ ਕੇ ਜਾਣੀ ਸੀ ਤਾਂ ਕਰਕੇ ਰੱਖ ਲਈ ਸੀਗੀ। ਤੇ ਲਾਈਟ ਬੰਦ ਹੋ ਗਈ ਸੀ ਛੇ ਵਜੇ, ਤੇ ਰਾਤ ਦਸ ਵਜੇ ਆਈ ਸੀ ਲਾਈਟ, ਕਲੱਲਾ ਟਾਈਮ ਕਰਤਾ। ਤੇ ਚਿੜੀ ਵੀ ਬਣਾਈ ਵੀ ਢਕੋਸਲਾ ਕਿਹੜੇ ਅੱਗੇ ਦਿਖਾਉਂਦੇ ਨੇ ਤੁਹਾਨੂੰ ਵਧੀਆ। ਤੇ ਹੁਣ ਆਪਣੇ ਗੱਟੇ ਵਗੈਰਾ ਕਿਹੜੇ ਬਚੇ ਸੀਗੇ ਤੇ ਉਹ ਆਪਾਂ ਰੱਖਤੇ ਆ, ਪੱਲੀਆਂ ਵਗੈਰਾ ਧੋ ਤੀਆਂ ਰੱਖਤੀਆਂ ਤੇ ਜਾਵਾਂਗੇ ਘਰ ਹੁਣ ਤੇ ਆਪਣੀ ਡਿਊਟੀ ਖਤਮ ਆ। ਤੇ ਟਿੱਬੀ ਵਾਲੇ ਖੇਤ ਚਾਚੇ ਨਾਲ ਜਾਵਾਂਗੇ ਗੇੜਾ ਮਾਰਨ। ਮੋਟਰ ਚੱਲ ਪਈ ਸੀਗੀ ਤੇ ਕਿਆਰੀਆਂ ਨਿੱਕੀਆਂ ਨਿੱਕੀਆਂ ਬਣਾਈਆਂ ਸੀ ਜਿਹੜੀਆਂ ਟੀ ਵਾਲੇ ਥਾਂ ਦੇ ਵਿੱਚ ਦੋ ਤਿੰਨ ਤੋਂ ਉੱਥੇ ਪਾਣੀ ਲਾਉ ਕੇ ਜਾਣਾ ਸੀਗਾ, ਚਾਚਾ ਪਾਣੀ ਲਾ ਰਿਹਾ ਸੀ। ਆਪਾਂ ਪਰਾਂ ਘੇਰੇ ਰੋਟ ਨਾਲ ਨਾਲ ਝੋਨਾ ਦੇਖਣ ਗਏ ਸੀ, ਵੱਟ ਟੁੱਟੀ ਤਾਂ ਨਹੀਂ ਕਿਤੇ, ਘਾਰੇ ਜਿਹੇ ਪਏ ਸੀ ਪਏ ਸੀ ਇੱਧਰ ਖਾਲੀ ਦੇ ਵਿੱਚ। ਪਹਿਲਾਂ ਪਿਛਲਾ ਮੀਂਹ ਆਇਆ ਸੀ ਜਿਹੜਾ, ਉਹਦੇ ਨਾਲ ਘਾਰੇ ਜਿਹੇ ਪੈ ਗਏ ਸੀ, ਨਰਮੇ ਕੰਨੀ ਪਾਣੀ ਨਿਕਲ ਗਿਆ ਸੀ। ਤੇ ਹੁਣ ਜਾ ਰਿਹਾ ਘਰ। ਤੇ ਵਲੌਗ ਆਪਣਾ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਤੇ share ਵਾਲਾ ਬਟਨ ਜ਼ਰੂਰ ਰੱਖਿਆ ਦਬਾ ਦਿਆ ਕਰੋ। ਪੰਜ ਹਜ਼ਾਰ ਦਸ ਕਿਲੋਮੀਟਰ ਚੱਲ ਗਿਆ ਆਪਣਾ ਮੋਟਰਸਾਈਕਲ, ਪੰਜ ਹਜ਼ਾਰ ਦੇ ਨੇੜੇ ਪਹੁੰਚ ਗਿਆ। ਤੇ ਲਾਈਕ।